ਗੁਰੂ ਨੂੰ ਚਾਅ ਚੜ੍ਹ ਗਿਆ, ਮੰਮੀ ਨਹੀਂ ਆ ਗਈ। ਗੁਰੂ ਕਿਵੇਂ ਆ?
ਹੋਰ
ਮੰਮੀ ਆ ਗਈ।
ਹੂੰ।
ਗੁਰੂ ਨੂੰ ਚਾਅ ਚੜ੍ਹ ਗਿਆ। ਉਹ ਤੇ ਡੈਡੀ, ਡੈਡੀ ਨੂੰ ਮਿਲ ਗਿਆ। ਆ ਜਾ, ਆ ਰਿਹਾ ਡੈਡੀ ਆ, ਡੈਡੀ ਵੀ ਆ ਗਿਆ। ਦੇਖੋ ਕਿਵੇਂ ਚਾਅ ਚੜ੍ਹ ਗਿਆ ਨਾ। ਹੈਲੋ ਕਰਦਾ, ਹੈਲੋ। ਵੇਖ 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 ਵੇਖ।
ਪਾ
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਨੂੰ ਗੁਰਦੁਆਰਾ ਸਾਹਿਬ ਜਾ ਆਏ ਹਾਂ, ਸਵਾ ਅੱਠ ਹੋ ਗਏ ਆ ਤੇ ਬਹੁਤ ਵਧੀਆ ਅੱਜ ਦਾ ਨਿਤਨੇਮ ਜਾ ਕੇ ਆਏ ਗੁਰਦੁਆਰਾ ਸਾਹਿਬ ਰਿਹਾ। ਸਰਬੱਤ ਤਿਆਰ ਹੋ ਰਹੀ ਹੈ। ਸਮਰ ਇਧਰ ਦਮਾਲਾ ਸਜਾ ਰਿਹਾ ਬਈ। ਸਮਰ ਨਵਾਂ ਦਮਾਲਾ ਹਨਾ,
ਹਾਂਜੀ।
ਨਵਾਂ ਦਮਾਲਾ ਔਖਾ ਵੱਜਦਾ ਥੋੜਾ ਜਿਹਾ। ਸਰਬੱਤ ਨੇ ਗੋੜ ਗੋੜ ਪਾ ਲਿਆ।
ਪਾਪਾ ਜੀ, ਪਾਪਾ ਜੀ,
ਠੰਡ ਕਾਫੀ ਹੈ ਤੇ ਧੁੰਦ ਹੈ ਨਹੀਂ ਅੱਜ ਜਮਾਂ ਵੀ, ਅੱਜ ਕੋਹਰਾ ਪਿਆ ਲੱਗਦਾ।
ਲੈ।
ਹਾਂ ਦੱਸ ਪੁੱਤ, ਹੁਣ ਕੀ ਕਹਿੰਦਾ ਸੀ?
ਤੁਹਾਡੇ ਜਦੋਂ ਤੁਸੀਂ ਵਲੌਗ ਸ਼ੁਰੂ ਕੀਤਾ ਸੀ, ਉਦੋਂ ਤੁਹਾਡੇ ਪਿੱਛੇ ਸਵਾਲ ਆਈ ਜਾਂਦਾ ਸੀ।
ਹਾਂ ਕੋਈ ਨਹੀਂ, ਫਿਰ ਕੀ ਹੈ, ਸਮਰ ਤਾਂ ਵੈਸੇ ਵੀ ਆਈ ਜਾਂਦਾ ਵਲੌਗ 'ਚ। ਸਮਰ ਤਾਂ ਆਈ ਜਾਂਦਾ ਵਲੌਗ 'ਚ, ਕਹਿੰਦੀ ਸਰਮਾ ਸਮਰ ਆਉਂਦਾ ਸੀ ਵਲੌਗ 'ਚ।
हम तो कंटेंट बनाते हैं।
ਹੂੰ
हम तो कंटेंट बनाते हैं।
ਕਾਹਦਾ?
ਕੰਟੈਂਟ ਤੁਹਾਡਾ।
ਕੋਟ ਪਾ ਲਾ ਤੂੰ, ਠੰਡ ਬਹੁਤ ਹੈ। ਪੱਗ ਤੇ ਕੀ ਦਮਾਲੇ ਤੇ ਕੀ ਲੱਗਿਆ? ਆਹ ਪਾਣੀ ਲਾਇਆ ਕਿ ਪਾਣੀ ਲਾ ਕੇ ਬੰਨ੍ਹਦਾ ਮੁੰਡਾ ਦਮਾਲਾ।
ਪਾਣੀ।
ਸਮਰ ਸ਼ੌਂਕੀ ਪੂਰਾ, ਪਾਣੀ ਪੂਣੀ ਲਾ ਕੇ ਪੂਰਾ ਵਧੀਆ ਟੋਰੀ ਬੰਨ੍ਹਦਾ ਦਮਾਲਾ। ਦਮਾਲਾ ਵਧੀਆ ਬੰਨ੍ਹਣ ਲੱਗ ਗਿਆ ਹਨਾ ਸੀ ਮੈਂ।
ਹੂੰ, ਮੈਂ ਨਹੀਂ ਬੰਨਣ ਲੱਗੀ।
ਹੂੰ ਟੋਪੀ ਨਾ ਲਿਆ ਕਰ ਤੂੰ, ਦਮਾਲਾ ਬੰਨਿਆ ਕਰ।
ਗਾਣਾ ਤੁਹਾਡੇ ਤੇ ਹੀ ਆ।
ਸਮਝਾਓ ਸਾਰੇ ਜਣਿਆਂ ਨੇ, ਟੋਪੀ ਲੈਂਦੀ ਹੈ ਇਹ ਤੇ ਇਹ ਦਮਾਲਾ ਨਹੀਂ ਬੰਨ੍ਹਦੀ।
ਕੀ ਟੋਪੀ ਵਾਲੇ ਸੀ ਪਾਓ ਟੋਪੀ ਭਾਵੇਂ ਸੋਨੇ ਦੀ ਲੈ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਮੈਂ ਬਹੁਤ ਵਾਰ ਕਹਿੰਦਾ। ਹਾਂ, ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਾ ਕੋਈ, ਦਮਾਲੇ ਦਾ ਮੁਕਾਬਲਾ ਨਹੀਂ ਕੋਈ।
ਕੋਈ।
ਚਲੋ ਇਹ ਟੋਪੀ ਸਿਰ ਠੰਡ ਲੱਗਣ ਤੋਂ ਹੁੰਦੀ ਹੈ, ਕੰਮ ਕੁਮ ਕਰਦੀ ਰਹਿੰਦੀ ਸੀਮਾ ਠੰਡੇ ਤੱਤੇ 'ਚ।
ਲੈ ਪਾ ਪਾ ਪਾ।
ਤੇ ਸਮਰ ਹੁਣ ਸਕੂਲ ਚੱਲੇ ਅੱਜ।
ਨਹੀਂ, ਕੱਲ ਵੀ।
ਅੱਜ ਅੱਜ ਮੰਮੀ ਹੁਣੀ ਜੈਸਰ ਗਏ ਵੇ ਆ ਦੋ ਦਿਨਾਂ ਦੇ, ਅੱਜ ਆਉਣਗੇ ਵਾਪਸ, ਉਹਨਾਂ ਨੂੰ ਲੈ ਕੇ ਆਵਾਂਗੇ ਮੰਡੀਓਂ ਜਾ ਕੇ। ਟ੍ਰੇਨ ਤੇ ਆਉਣਗੇ, ਚਾਰ ਵਾਲੀ ਤੇ,
ਪੌਣੇ ਤਿੰਨ ਆਉਂਦੀ ਆਪਣੀ ਮੰਡੀ, ਡੇਢ ਵਜੇ।
ਹਾਂ ਪੌਣੇ ਤਿੰਨ ਟ੍ਰੇਨ ਆਊਗੀ, ਉੱਥੇ ਮੈਂ ਉਹਨਾਂ ਨੂੰ ਲੈ ਕੇ ਆਊਂਗਾ ਗੱਡੀ ਤੇ ਜਾ ਕੇ।
ਆ ਬੰਦ ਕਰਨਾ ਬਟਨ।
ਅੱਜ ਆ ਜਾਣੇ। ਗੋਰੂ ਵੀ ਜੀ ਨਹੀਂ ਲਾਉਂਦਾ ਤੇ ਸਰਬੱਤ ਸਮਰ ਵੀ ਨਹੀਂ ਜੀ ਲਾ ਰਹੇ। ਘਰ ਸੁੰਨਾ ਸੁੰਨਾ ਹੋਇਆ ਪਿਆ ਮੰਮੀ ਡੈਡੀ ਤੋਂ ਬਿਨਾਂ।
ਆ ਲੈ।
ਘਰ ਘਰੇ ਰੌਣਕ ਰਹਿੰਦੀ ਹੈ। ਮੈਂ ਤਾਂ ਇੱਕ ਦਿਨ ਦਾ ਕਿਹਾ ਸੀ, ਪਰ ਮੰਮੀ ਕਹਿੰਦੀ ਮੈਂ ਦੋ ਦਿਨ ਲਾ ਕੇ ਆਉਣੇ ਆ। ਚਲੋ ਮਾਵਾਂ ਨੂੰ ਐ ਹੁੰਦਾ ਵੀ ਕੁੜੀਆਂ ਕੋਲੇ ਜਾ ਕੇ ਦੋ ਤਿੰਨ ਦਿਨ ਲਾ ਕੇ ਆਈਏ, ਵਧੀਆ।
ਨਹੀਂ ਮੰਮੀ ਦੱਸ ਦੇ
ਬਹੁਤ ਟਾਈਮ ਬਾਅਦ ਗਈ ਮੰਮੀ, ਤਾਂ ਕਰਕੇ ਹੁਣ ਅੱਜ ਆਉਣਗੇ। ਦੋ ਦਿਨ ਹੋ ਗਏ ਗਿਆ ਨੂੰ, ਅੱਜ ਆਉਣਗੇ ਫਿਰ ਸਵਰ ਸਰਵਿਸ
ਫਿਰ ਸਰਬੱਤ ਨੇ ਜਾਣਾ ਛੁੱਟੀਆਂ 'ਚ ਭੂਆ ਕੋਲ।
ਕਿੱਥੇ? ਸਰਬੱਤ ਨੇ ਵੀ ਜਾਣਾ ਹੈ ਕਿ ਸੱਤ ਸੱਤੋ ਦੀ ਸੱਤੋ ਭੂਆ ਕੋਲ ਜਾਣਾ
ਸਿੰਮੂ ਤਾਂ ਇੱਥੇ ਆਊਗੀ।
ਚਾਹੀਦਾ ਨਾ ਉਹਦੇ।
ਹੈ? ਸੱਤੋ ਭੂਆ ਕੋਲ ਜਾਣਾ ਕਦੋਂ
ਹੈਂ?
ਕਦੋਂ?
ਛੁੱਟੀ ਅੱਜ।
ਸਮਰ ਵੀ ਜਾਊ, ਸਮਰ ਤਾਂ ਇੱਥੇ ਰਹੂਗਾ ਮੇਰੇ।
ਆਪਾਂ ਅਠਾਈ ਨੂੰ ਚੱਲਾਂਗੇ।
ਆਪਾਂ ਅਠਾਈ ਨੂੰ ਜਾਵਾਂਗੇ।
ਦੇ ਦੀਵਾਨ।
ਚਲੋ ਹੁਣ ਚੱਲਦੇ ਹਾਂ ਦੁੱਧ ਲੈਣ, ਤੇ ਫਿਰ ਮਿਸਤਰੀਆਂ ਨੂੰ ਦੁੱਧ ਫੜਾ ਕੇ ਤੇ ਫਿਰ ਜੋ ਵੀ ਹੋਵੇਗਾ ਅੱਜ ਦੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ। ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਮਾਸੀ ਕੀ ਲੈਣਾ ਜੀ?
ਲੱਸੀ।
ਲੱਸੀ। ਮਾਸੀ ਲੱਸੀ ਪੀਊਗੀ।
ਦੁੱਧ ਚਾਹ ਵਾਸਤੇ।
ਸੀਮਾ ਦਾ ਦੁੱਧ ਤਾਂ ਤਕਰੀ ਨਹੀਂ, ਮਾਸੀ ਲੱਸੀ ਵੀ ਨਹੀਂ। ਦੁੱਧ ਹੈ ਕਿ ਚਾਹ ਹੈ? ਲੱਸੀ ਹੈ।
ਆਹ ਤਾਂ ਲੱਸੀ ਆ ਦੁੱਧ।
ਲੱਸੀ ਆਪਾਂ ਪੀਤੀ ਨਹੀਂ ਲੱਸੀ ਤਾਂ ਰੋਟੀ ਨਾਲ।
ਹੂੰ। ਪੀ ਲਿਆ ਕਰੋ। ਆਪਾਂ ਘਿਓ ਹੀ ਨਹੀਂ ਕੱਢਿਆ ਸੀ। ਮੈਂ ਤਾਂ ਡੇਲੀ ਵੀ ਲੱਸੀ ਪੀਤੀ ਆ ਔਰ ਰੋਟੀ ਖਾਧੀ ਆ।
ਲੱਸੀ ਪੀਣੀ। ਸਾਰੀ ਟੈਂਕੀ ਖਾਲੀ ਹੋ ਗਈ ਆਪਣੀ, ਉਹ ਥੱਲੇ ਗਿਆ ਪਾਣੀ।
ਉਹ ਪਾਣੀ ਭਰੇ ਹੀ ਨਹੀਂ ਜਾਂਦਾ। ਬਿਨਾਂ ਲਾਈਟ ਤੋਂ ਪਾਣੀ ਕਿਵੇਂ ਆਈ ਜਾਂਦਾ ਹੈ?
ਪਾਣੀ ਆਉਂਦਾ ਹੀ ਨਹੀਂ।
ਆਉਂਦਾ ਪਾਣੀ ਸਲੀਕ ਤੇ ਆਈ ਜਾਂਦਾ,
ਤਾਂ ਬੰਦ ਪਈ ਹੈ।
ਉਹਨਾਂ ਦੇ ਤਾਂ ਚੱਲੀ ਜਾਂਦਾ।
ਸੋ ਗੁਰਮੁਖ ਪਿਆਰਿਓ, ਘੰਟਾ ਰੈਸਟ ਕਰ ਲਈ, ਫਿਰ ਮੈਂ ਉੱਠ ਕੇ ਕਿਤਾਬ ਪੜ੍ਹ ਲਿਆ, ਪੜ੍ਹ ਰਿਹਾ ਸੀ ਚਾਲੀ ਦਿਨ, ਡਾਕਟਰ ਧੁੱਗਾ ਗੁਰਪ੍ਰੀਤ। ਬਹੁਤ ਵਧੀਆ ਕਿਤਾਬ ਹੈ। ਇੰਨੀ ਇੰਨੀ ਪੜ੍ਹ ਲਈ ਮੈਂ, ਇੰਨੀ ਪੜ੍ਹ ਲਈ ਹੈ। ਚੌਵੀ ਚੌਵੀ ਤੱਕ ਚਾਲੀ ਦਿਨ, ਬਹੁਤ ਵਧੀਆ। ਇੱਕ ਫਕੀਰ, ਕੇਸਰ ਤੇ ਇੱਕ ਕੁੱਤਾ, ਬਹੁਤ ਵਧੀਆ ਕਿਤਾਬ ਹੈ, ਮੈਂ ਪੜ੍ਹ ਰਿਹਾ ਸੀ। ਹੁਣ ਡੈਡੀ ਉਹਨਾਂ ਦਾ ਫੋਨ ਆ ਗਿਆ, ਤਿੰਨ ਵਜੇ ਪਹੁੰਚ ਜਾਣਗੇ ਮੰਡੀ, ਡੈਡੀ ਉਹਨਾਂ ਨੂੰ ਲੈਣ ਜਾਣਾ ਮੈਂ। ਤੇ ਹੁਣ ਆਪਾਂ ਚੱਲਦੇ ਹਾਂ ਡੈਡੀ ਉਹਨਾਂ ਨੂੰ ਲੈਣ, ਫਿਰ ਆ ਕੇ ਪੜ੍ਹਾਂਗੇ ਵਿਹਲੇ ਟਾਈਮ ਕਿਤਾਬ। ਅੱਜ ਵਿਹਲੇ ਸੀ ਤੇ ਅੱਜ ਮੈਂ ਕਿਤਾਬ ਪੜ੍ਹੀ ਹੈ। ਲਓ ਜੀ, ਗੁਰਦੁਆਰਾ ਸਾਹਿਬ ਵਾਸ਼ ਬੇਸਿਨ ਦਾ ਕੰਮ ਚੱਲ ਪਿਆ। ਵਾਸ਼ ਬੇਸਿਨ ਬਣ ਰਹੇ ਹੈ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ। ਇੱਥੇ ਵਾਸ਼ ਬੇਸਿਨ, ਇੱਥੇ ਵਾਸ਼ ਬੇਸਿਨ, ਸਾਹਮਣੇ ਗੁਰਦੁਆਰਾ ਸਾਹਿਬ। ਆਇਓ, ਪੱਥਰ ਦਾ ਦੱਸੋ ਵਿੱਚ ਇਹਦਾ ਪੂਰਾ ਪੂਰਾ ਪੱਥਰ ਲੈ ਕੇ ਆਉਣਾ ਮੰਡੀ। ਮੰਡੀ ਜਾ ਰਹੇ, ਨਾਲ ਪੱਥਰ ਲੈ ਕੇ ਆਵਾਂਗੇ, ਨਾਲ ਗ੍ਰੇਨਾਈਟ। ਲਿਖ ਕੇ ਦਿਓਗੇ? ਲਓ ਜੀ, ਤੁਰ ਪਏ ਆ ਮੰਡੀ ਨੂੰ, ਸਮਾਨ ਲੈ ਕੇ ਆਉਣਾ ਥੋੜਾ ਜਿਹਾ ਗੁਰਦੁਆਰਾ ਸਾਹਿਬ ਦਾ ਪੱਥਰ। ਹੁਣ ਜਾ ਰਹੇ ਆ ਮੰਡੀ ਨੂੰ। ਸੋ ਗੁਰਮੁਖ ਪਿਆਰਿਓ, ਜਿਹੜਾ ਪੱਥਰ ਲੈਣਾ ਸੀ ਆ, ਉਹ ਅੱਜ ਜਿਹੜੀ ਉਹਨਾਂ ਦੀ ਦੁਕਾਨ ਆ ਬੰਦ ਹੈ, ਉਹਨਾਂ ਦਾ ਬੰਦਾ ਨਹੀਂ ਆਇਆ ਕਟਿੰਗ ਵਾਲਾ, ਉਹ ਕੱਲ੍ਹ ਨੂੰ ਲੈ ਕੇ ਜਾਵਾਂਗੇ। ਪੱਥਰ ਜਿਹੜਾ ਉਹ ਕੱਲ੍ਹ ਨੂੰ ਲੈ ਕੇ ਜਾਵਾਂਗੇ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਸਟੇਸ਼ਨ ਤੇ, ਤੇ ਹੁਣ ਗੱਡੀ ਨਹੀਂ ਆਈ, ਇੱਥੇ ਵੇਟ ਕਰ ਰਹੇ ਆ। ਸਾਹਮਣੇ ਗੱਡੀ, ਇੱਥੇ ਗੱਡੀ ਸਟੇਸ਼ਨ ਤੇ ਖੜੇ ਆ, ਹੁਣ ਗੱਡੀ ਆਊਗੀ ਤੇ ਮੰਮੀ ਹੁਣੀ ਆ ਜਾਣਗੇ। ਲਓ ਜੀ, ਟ੍ਰੇਨ ਆ ਗਈ ਹੈ, ਮੰਮੀ ਹੁਣੀ ਆ ਜਾਂਦੇ ਹੁਣ ਫਿਰ। ਸੋ ਗੁਰਮੁਖ ਪਿਆਰਿਓ, ਆ ਗਿਆ ਹੁਣ ਮੰਮੀ ਹੁਣੀ ਤੇ ਹੁਣ ਜਾ ਰਹੇ ਆ ਘਰ। ਕਿਵੇਂ ਰੇ ਸੱਤੋ ਕੋਲੇ?
ਬਹੁਤ ਵਧੀਆ ਹੈ।
ਚੜ੍ਹਦੀ ਕਲਾ।
ਆਓ।
ਮੰਮੀ ਹੈ?
ਵਧੀਆ। ਵਧੀਆ ਰਹੇ।
ਗੁਰੂ ਨੂੰ ਚਾਅ ਚੜ ਗਿਆ, ਮੰਮੀ ਹੁਣੀ ਆ ਗਏ। ਗੁਰੂ ਕਿਵੇਂ ਆ?
ਹੋਰ।
ਮੰਮੀ ਆ ਗਈ।
ਹੂੰ।
ਗੋਰੂ ਨੂੰ ਚਾਅ ਚੜ ਗਿਆ। ਉਹ ਤੇ ਡੈਡੀ ਡੈਡੀ ਨੂੰ ਮਿਲ ਗਿਆ। ਆ ਜਾ, ਆ ਰਿਹਾ ਡੈਡੀ ਆ, ਡੈਡੀ ਵੀ ਆ ਗਿਆ। ਦੇਖੋ ਕਿਵੇਂ ਚਾਅ ਚੜ ਗਿਆ ਨਾ। ਹੈਲੋ ਕਰਦਾ, ਹੈਲੋ। ਵੇਖ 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 ਵੇਖ। ਮੰਮੀ ਨਹੀਂ ਆਏ, ਗੋਰੂ ਨੂੰ ਚਾਅ ਚੜ ਗਿਆ, ਥੱਕ ਗਿਆ। ਸਮਰ ਦੇਖੋ ਥੱਲੇ ਬੈਠ ਕਿਵੇਂ ਬੈਠਾ ਇੱਥੇ। ਕੱਪੜੇ ਖਰਾਬ ਹੋਈ ਜਾਂਦੇ ਪੁੱਤ, ਡਰੈਸ। ਉਹ ਦਾਲ ਆ ਗਈ ਸਮਰ ਦੀ ਗੱਡੀ ਵਾਲੀ।
ਵਾਹਿਗੁਰੂ।
ਨਾ ਖਾਈਏ ਦਾਲ ਖਾਣੀ ਨਾ ਨਾ ਮੈਂ ਨਹੀਂ ਖਾਊਂਗਾ।
ਮੇਰੀ ਆ।
ਸਮਰ ਤੇ ਸਰਬੱਤ ਨੇ ਦਾਲ ਕਰਤੀ ਫਿਨਿਸ਼। ਹੈ ਸਮਰ,
ਯਾ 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 ਯਾਰ।
ਕਿਵੇਂ ਲੱਗੀ? ਸਰਬੱਤ ਨੇ ਵੀ ਥੋੜੀ ਜਿਹੀ, ਮੈਂ ਵੀ ਖਾ ਲਈ।
ਕੁੱਤੇ ਦੀ ਤਰ੍ਹਾਂ ਸੁਕੜੀ ਅੱਡੀ ਹੋ ਗਿਆ ਮੈਂ।
ਸਰਬੱਤ ਕਹਿੰਦੀ ਕੁੱਤੇ ਦੀ ਤਾਂ ਸੁੱਕੜੀ ਹੱਡੀ ਹੋ ਗਿਆ। ਕਿਹੜੇ ਕੁੱਤੇ ਦੀ ਤਰ੍ਹਾਂ?
ਉਹ ਕਾਲੀ ਜੇ।
ਆਹ ਦੇਖੋ ਕਿੰਨੇ ਦਿਨਾਂ ਬਾਅਦ ਜੋਤ ਆਇਆ। ਹੈਲੋ ਜੋਤ, ਕਿੰਨੇ ਦਿਨਾਂ ਬਾਅਦ ਆਇਆ? ਕਿੰਨੇ ਦਿਨਾਂ ਬਾਅਦ ਆਇਆ? ਬਹੁਤ ਬਹੁਤ ਟਾਈਮ ਬਾਅਦ ਆਇਆ ਤੂੰ ਹਨਾ।
ਪਤਾ ਨਹੀਂ।
ਤੇਰਾ ਜੀ ਲੱਗ ਜਾਂਦਾ ਉੱਥੇ? ਲਵੀ ਜੀ ਲੱਗਦਾ।
ਆਹ ਕੀ ਹੋਇਆ ਤੇਰੇ ਗੱਲ ਤੇ? ਆਹ ਕੀ ਹੋ ਗਿਆ?
ਟੌਫੀ ਪਾਈ ਐ
ਓ
ਰਜੇਸ਼, ਸਤਿ ਸ੍ਰੀ ਅਕਾਲ ਬੇਟੇ।
ਇੱਧਰ ਵੇਖ,
ਟੌਫੀ ਫੜਾਈ ਰਜੇਸ਼ ਨੇ।
ਆਹ ਕੀ ਹੋ ਗਿਆ? ਲਓ ਵੀ ਇੱਕ ਮਸਲਾ ਹੋ ਗਿਆ। ਸਰਬੱਤ ਲੈ ਕੇ ਆਈਏ ਪੇਪਰ ਬੋਟ ਤੇ ਇਹਦੇ ਬੈਗ 'ਚ ਨਹੀਂ ਆ ਰਿਹਾ ਹਨਾ। ਛੋਟਾ ਹੈ? ਵੱਡਾ ਹੈ ਬੈਗ, ਛੋਟਾ ਹੈ ਨਾ। ਛੋਟਾ ਲਿਆਉਣਾ ਸੀ ਪੁੱਤ, ਵੇਖ ਕੇ ਆ ਜਾਊਗਾ, ਕੱਢ ਨਹੀਂ ਬਾਅਦ ਚ ਹਨਾ, ਆਰਾਮ ਨਾਲ ਖਾਲੀ ਕਰਕੇ, ਠੀਕ ਹੈ। ਲਓ ਜੀ ਪਤਾ ਤੂੰ ਉਹਦੇ ਲੈ ਕੇ ਜਾਈਂ ਜਿੱਦੇ ਪੇਪਰ ਹੈ।
ਕੱਲ
ਹਾਂ ਬਸ ਉਹ ਤੋਂ ਬਾਅਦ ਕੱਢ ਦੀ, ਠੀਕ ਹੈ? ਜਾਂ ਇਹਨੂੰ ਹੱਥ 'ਚ ਫੜ ਕੇ ਲੈ ਜੀ ਵੈਸੇ ਹੀ, ਠੀਕ ਹੈ? ਥੋੜੇ ਜਿਹੇ ਮਟਰਾਂ ਵਿੱਚੋਂ ਸਮਰ ਖਾ ਗਿਆ ਸਾਰੇ।
ਦਾਣੇ ਨਿਕਲਦੇ ਨੀ ਉਹਦੇ ਤਾਂ ਮੋਟੇ ਮੋਟੇ ਸੀਗਾ, ਦੇਖ ਲਓ।
ਇੰਨੇ ਕੁ ਮਟਰ ਹੈ ਇਹਦੇ ਵਿੱਚ, ਮੈਂ ਖਾ ਜੂੰਗਾ ਥੋੜੇ ਜਿਹੇ।
ਆਹ ਦਾਣੇ ਹੀ ਨਹੀਂ ਲੈ, ਹੈ ਹੀ ਨਹੀਂ ਦਾਣੇ ਹੀ ਇਹਨਾਂ 'ਚ।
ਤੇ ਥੋੜੇ ਲਿਆਂਦੇ ਡੈਡੀ ਨੇ,
ਮੈਨੂੰ ਫੜਾ ਲਾ ਕੋਲਾ, ਮੈਂ ਸਾਰੇ ਖਾ ਜਾਣਾ।
ਇੰਨੇ ਦਾਣੇ
ਡੈਡੀ ਲੈ ਕੇ ਆਇਆ, ਥੋੜੇ ਲੈ ਕੇ ਆਇਆ। ਪਾਈ ਨਹੀਂ, ਅੱਧਾ ਕਿਲੋ ਸੀਗੇ।
ਨਹੀਂ, ਵਿੱਚ ਦਾਣੇ ਹੀ ਹੈ ਨਹੀਂ।
ਹੂੰ ਖਾਲੀ ਹੈ,
ਆ ਇੰਨੇ ਕੁ ਵੱਡੇ ਮ- ਇੰਨੇ ਮੋਟੇ ਮੋਟੇ ਦਾਣੇ ਹੁਣ ਤੁਹਾਨੂੰ ਅੱਧਾ ਕਿੱਲੋ ਹੋ ਜਾਂਦਾ।
ਖਾਲੀ ਮਟਰ ਹੈ।
ਅੱਧਾ ਤਾਂ ਮੈਂ ਖਾ ਜਾਣਾ ਸੀ ਅੱਧਾ।
ਪਾਪਾ
ਅੱਜ ਬਣ ਰਹੀ ਹੈ ਜੀ ਮਟਰ ਆਲੂ ਦੀ ਸਬਜ਼ੀ।
ਪਾਪਾ ਜੀ, ਅੰਨਾ ਮੋਟਾ ਹੈਗਾ, ਹੁਣ ਇਹਦੇ ਅੰਦਰ ਦਿਖਦੇ ਆ।
ਹੂੰ
ਲੈ।
ਅੱਛਾ, ਆਹ ਛੋਟਾ।
ਓਏ ਮੈਨੂੰ ਦਾਦਾ।
ਸੋ ਗੁਰਮੁਖ ਪਿਆਰਿਓ, ਸਮਰ ਦੀ ਚਲੀ ਗਈ ਬਾਲ ਉੱਤੇ। ਉਹ ਦੇਖੋ ਸਾਹਮਣੇ ਹੁਣ ਸਮਰ ਉੱਤੇ ਚੜਿਆ ਖੜਾ। ਸਮਰ ਇਹਦੇ ਤੇ ਚੜ ਜਾਂਦਾ, ਇਹਦੇ ਤੇ ਚੜ ਕੇ ਲਾ,
ਤੁਸੀਂ ਮੈਨੂੰ ਚੜਨ ਨਹੀਂ
ਇਹ ਤੇ
ਫਿਰ ਆਉਂਦੀ, ਫਿਰ ਐਂ ਦੀ ਪੌੜੀ ਹੈ ਨਹੀਂ।
ਡਾਂਗ ਡਾਂਗ ਵਿੱਚ ਖੋਲਾ ਦੇ।
ਮੈਂ ਲਾ ਕੇ ਦਵਾਂ ਹੈਂ? ਉਰੇ ਨੂੰ ਸਿੱਟ ਦੇ ਇਹਨੂੰ ਡੰਡੇ ਨਾਲ, ਡੰਡਾ ਨਾ ਸਿੱਟ ਦੀ ਉਰੇ ਨੂੰ।
ਦਿੱਤੀ ਉਹਨਾਂ।
ਉਹ ਤੂੰ ਉਧਰ ਦੀ ਆਇਆ, ਉਧਰ ਦੀ ਆਇਆ, ਪੌੜੀ ਤੇ ਚੜਾ ਕੇ ਤੈਨੂੰ ਉਧਰ ਲਾ ਦੇਣਾ, ਚੜਾ ਦੇਣਾ।
ਪੌੜੀ ਲੱਗੀ ਪਈ ਹੈ ਨਾ।
ਹਾਂ ਬਸ ਆ ਉੱਤੇ ਚੜ ਜਾ ਸਰਬਤ, ਤੂੰ ਚੜ ਜਾ।
ਮੈਂ ਕਿਹਾ ਕਿੱਦਾਂ ਰਾੜ ਕੇ ਦੇਖਣਾ ਕੋਈ ਸੋਟੀ ਦੇ।
ਖੜ ਜਾ,
ਤੇ ਨਾਲ ਲਾ ਲਈ।
ਖੜ ਜਾ, ਪਰੇ ਉੱਠ, ਮੈਂ ਸੈੱਟ ਕਰਕੇ ਦਵਾਂ ਤੈਨੂੰ। ਚੱਲ ਚੜ੍ਹ ਜਾ ਆਰਾਮ ਨਾਲ।
ਆ ਵੀ ਗਿਆ।
ਨਹੀਂ, ਸਮਰ ਨੂੰ ਚੜ੍ਹ ਲੈਂਦੇ, ਤੂੰ ਆ ਜਾ ਥੱਲੇ ਪੁੱਤ, ਤੂੰ ਛੋਟਾ, ਤੂੰ ਛੋਟਾ।
ਮੈਂ ਚੜਨਾ, ਮੈਂ ਚੜਨਾ, ਪਲੀਜ਼ ਪਲੀਜ਼ ਪਲੀਜ਼।
ਚੱਲ ਚੜ੍ਹ ਜਾ ਫਿਰ, ਚੜ੍ਹ ਜਾ, ਧਿਆਨ ਨਾਲ ਚੜ੍ਹੀਂ।
ਵੀਰੇ, ਫੜ ਲੈ ਉਹਨੂੰ।
ਚੱਲ ਮੈਂ ਵੀ ਜਾਣਾ।
ਸਮਰ ਤੇ ਸਰਬੱਤ ਚੜ੍ਹਨ ਗਿਆ ਪੌੜੀ ਤੇ।
ਮੈਨੂੰ ਤਾਂ ਡਰ ਲੱਗੀ ਜਾਂਦਾ।
ਡਰਦਾ ਫਿਰ ਥੱਲੇ ਆ ਜਾ। ਉਹ ਤੂੰ ਇੱਧਰ ਦੀ ਚੜ੍ਹ ਪੁੱਤ, ਉਹਦੀ ਕਹਿੰਦੇ ਪੌੜੀ ਲੱਗੀ ਹੈ ਨਾ, ਵੇਖ।
ਆਹ ਬੱਤਾ ਚੜੀ ਜਾਂਦੀ ਜਾਂਦੀ।
ਆਇਆ, ਮੈਂ ਲਾਵਾਂ ਥੱਲੇ ਆ।
ਪੌੜੀ ਤਾਂ ਚੜਿਆ ਨਹੀਂ ਜਾਣਾ ਮੇਰੇ ਤੋਂ, ਪੌੜੀ ਤਾਂ ਚੜਿਆ ਨਹੀਂ ਜਾਂਦਾ।
ਆਇਆ। ਇਹ ਉਹ ਬੱਲੇ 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 ਬੱਲੇ, ਉਹ ਬੱਲੇ, ਚੱਲ ਚੜ੍ਹ ਜੂਗਾ, ਚੜ੍ਹ ਜੂਗਾ, ਆਰਾਮ ਨਾਲ ਚੜ੍ਹ ਜਾ।
ਪੌੜੀ ਤਾਂ ਨੀ ਚੜਿਆ।
ਹੱਥ ਪਾ ਕੇ ਚੜ੍ਹ, ਪਰਨਾਲੇ ਨੂੰ ਨਾ ਹੱਥ ਪਾ, ਡੰਡੇ ਨੂੰ ਪਾ ਹੱਥ, ਡੰਡੇ ਨੂੰ।
ਮੈਂ ਵੀ ਜਾ।
ਹਾਂ, ਚੜ੍ਹ ਜਾ, ਚੜ੍ਹ ਜਾ, ਚੜ੍ਹ ਚੜ੍ਹ ਗਿਆ, ਬਸ ਬਸ ਚੜ੍ਹ ਗਿਆ।
ਇੱਥੇ ਚੜਿਆ ਨਹੀਂ ਜਾਣਾ।
ਸ਼ੇਰ ਬਣ, ਸ਼ੇਰ, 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 ਸ਼ਾਬਾ। ਹੁਣ ਮੈਂ ਪੌੜੀ ਲਾਉਣ ਲੱਗਿਆ, ਤੂੰ ਆਪੇ ਉਤਰਿਆ ਹੀ।
ਚੜਾਉਂਗਾ।
ਲਓ ਜੀ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਦਾ ਟਾਈਮ ਹੋ ਗਿਆ ਤੇ ਕੱਲ ਨੂੰ ਵਿਹਲੇ ਆ ਤੇ ਕੱਲ ਨੂੰ ਬਣਾਵਾਂਗੇ ਗਜਰੇਲਾ। ਗਾਜਰਾਂ ਆ ਗਈਆਂ, ਕੱਲ ਨੂੰ ਬਣੇਗਾ ਗਜਰੇਲਾ। ਕੱਲ ਦਾ ਵਲੌਗ ਜ਼ਰੂਰ ਦੇਖਿਓ।
ਮੈਂ ਜਾਦੂ ਨਾਲ ਭੇਜੀਆਂ ਗਾਜਰਾਂ ਇੱਥੇ।
ਚਲੋ ਅੱਜ ਚੱਲੀਏ ਇਸ ਗੁਰਦੁਆਰਾ ਸਾਹਿਬ।
ਸਿੱਖ ਉਬਾਰ ਅਸਿੱਖ ਸੰਗ ਕਰੋ ਦੇਸ਼ ਕਰੋ ਰਣ ਘਾਤਾ, ਜੇ ਅਸ ਤੋਇ ਤਵ ਸਰਣੀ ਪਰੇ ਤਿਨ ਕੇ।
ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਆਪਾਂ ਕਰਦੇ ਹਾਂ ਰੈਸਟ। ਰਾਤ ਹੋ ਗਈ ਹੈ। ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਅੱਜ ਮੰਮੀ ਡੈਡੀ ਆ ਗਏ ਘਰ ਤੇ ਗੋਰੂ ਖੁਸ਼ ਹੋ ਗਿਆ, ਸਰਬੱਤ ਤੇ ਸਮਰ ਵੀ ਖੁਸ਼ ਹੋ ਗਏ। ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵੀਡੀਓ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।